ਜਿਹੜੀ ਜਵਾਨ ਬੱਚੀ ਦਾ ਸੁਹਾਗ ਚਲਾ ਜਾਵੇ, ਇੱਕ ਪੰਜਾਬ ਦਾ ਲਾਡਲਾ ਪੁੱਤਰ ਚਲਾ ਜਾਵੇ, ਜਿਹੜਾ ਇੱਕ ਐਡਾ ਵਧੀਆ ਗਾਇਕ, ਸੱਭਿਆਚਾਰਕ ਗਾਇਕ, ਦੁਨੀਆ ਭਰ 'ਚ ਜਿੰਨੀਆਂ ਅਰਦਾਸਾਂ ਜਵੰਦੇ ਲਈ ਹੋਈਆਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ, ਇਸ ਲਈ ਕਿ ਉਹ ਜੜ੍ਹਾਂ ਨਾਲ ਜੁੜਿਆ ਸੀ। ਉਹਨੇ ਜੋ ਵੀ ਗਾਇਆ, ਧੀਆਂ ਦੇ ਗੀਤ ਗਾਏ, ਉਹਨੇ ਹਰ ਮੁੱਦੇ ਨੂੰ ਟੱਚ ਕੀਤਾ। ਸੋ ਸ਼ੁਕਰਗੁਜ਼ਾਰ ਹਾਂ, ਪਰ ਨਾਲ ਦੀ ਨਾਲ ਹੀ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਜਿਹੜੇ ਅਵਾਰਾ ਡੰਗਰ ਨੇ, ਸਾਥੋਂ ਕਾਉ ਟੈਕਸ ਲਿਆ ਜਾਂਦਾ ਹੈ, ਪਰ ਉਹਦਾ ਕੀ ਫਾਇਦਾ ਜਦੋਂ ਸਾਡੇ ਬੱਚੇ ਹੀ ਮਰ ਰਹੇ ਨੇ। ਔਰ ਕਿੰਨੀਆਂ ਹੋਰ, ਇਹ ਤਾਂ ਚਲੋ ਸੈਲੀਬ੍ਰਿਟੀ ਸੀ ਜਵੰਦਾ, ਇਹਦਾ ਪਤਾ ਲੱਗ ਗਿਆ, ਪਤਾ ਨਹੀਂ ਕਿੰਨੀਆਂ ਕੁ ਮੌਤਾਂ ਅਵਾਰਾ ਡੰਗਰਾਂ ਕਰਕੇ ਹੁੰਦੀਆਂ। ਸੋ ਤੁਸੀਂ ਮੀਡੀਆ ਵਾਲੇ ਵੀ ਹੰਬਲਾ ਮਾਰੋ ਕਿ ਇਹ ਤਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਨੇ ਚਾਹੀਦੇ, ਕਿਉਂਕਿ ਅਵਾਰਾ ਡੰਗਰਾਂ ਕਰਕੇ ਅੱਜ ਇਹ ਜਿਹੜਾ ਹਾਦਸਾ ਉਹ ਵਾਪਰਿਆ।
ਮੈਡਮ, ਕਿੰਨੇ ਵਜੇ ਲੈ ਜਾਣਗੇ ਘਰੇ ਇਕੱਤਰ ਚ?
ਆ ਦੋ ਕੁ ਘੰਟੇ ਬਾਅਦ ਘਰ ਸੀ ਇੱਥੇ ਤੇ ਕੱਲ੍ਹ ਨੂੰ ਸੰਸਕਾਰ ਹੋਊਗਾ ਜੀ।
ਅੱਛਾ ਜੀ। ਇਕੱਤਰ ਕਿਹੜਾ ਨੰਬਰ ਹੈ? ਇਕੱਤਰ ਇਕੱਤਰ ਚ ਕਿਹੜਾ ਨੰਬਰ ਹੈਗਾ?
ਉਹਦਾ ਪਿੰਡ ਆ ਜੀ ਜਗਰਾਵਾਂ, ਇਕਹੱਤਰ ਚ ਇਕਾਨਵੇਂ number.
Thank you ma'am, thank you.
ਘਾਟਾ ਪੂਰੇ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ, ਸਾਨੂੰ ਸਾਰਿਆਂ ਨੂੰ, ਦੇ ਬੱਚਿਆਂ ਨੂੰ, ਜਿਹੜੇ ਛੋਟੇ ਛੋਟੇ ਬੱਚੇ ਹੈ ਜਿਨ੍ਹਾਂ ਨਾਲ ਬਹੁਤ ਲਗਾਵ ਸੀ ਉਹਨਾਂ ਦਾ ਵਾਈਫ ਨਾਲ। ਤੇ ਸਹੀ ਮਿਹਨਤ ਘਾਟੇ ਤਾਂ ਪੂਰੇ ਹੋ ਜਾਂਦੇ, ਪਰ ਬੱਚਿਆਂ ਨੂੰ ਤੇ ਪਰਿਵਾਰ ਨੂੰ ਕਦੇ ਘਾਟਾ ਨਹੀਂ ਪੂਰਾ ਹੋ ਸਕਦਾ। ਬਹੁਤ ਵੱਡਾ ਘਾਟਾ ਤੇ ਪੂਰਾ ਪੰਜਾਬ ਅੱਜ ਰੋਸ 'ਚ ਹੈ। ਬਹੁਤ ਜ਼ਿਆਦਾ ਮਤਲਬ ਲੋਕਾਂ ਨੂੰ ਦੁੱਖ ਹੈ ਤੇ ਬਹੁਤ ਵੱਡੀ। ਬਹੁਤ ਵਾਰੀ ਮੁਲਾਕਾਤ, ਘੱਟੋ ਘੱਟ ਵੀਹ ਤੇ ਪੱਚੀ ਵਾਰੀ ਮੁਲਾਕਾਤ ਹੋਈ ਤੇ ਡੇਢ ਮਹੀਨਾ ਪਹਿਲਾਂ ਵੀ ਉਹਦੀ ਮ- ਮੁਲਾਕਾਤ ਹੋਈ ਸੀਗੀ, ਕਿਉਂਕਿ ਉਹਦੇ ਜਦੋਂ ਬੱਚੇ ਦੀ ਐਡਮਿਸ਼ਨ ਸੀ, ਅਸੀਂ ਇਕੱਠੇ ਜਦੋਂ ਕਰਾਉਣੀ ਸੀ, ਉਦੋਂ ਵੀ ਦੋ ਤਿੰਨ ਵਾਰੀ ਮੁਲਾਕਾਤ ਹੋਈ। ਮੇਰੇ ਹਲਕੇ 'ਚ ਜੋ ਜਦੋਂ ਸ਼ੂਟਿੰਗ ਕਰਨ ਆਉਣਾ, ਫਿਲਮ ਦਾ ਕੋਈ ਫਿਲਮ ਦੀ ਸ਼ੂਟਿੰਗ ਆਉਣੀ, ਗਾਣੇ ਦੀ ਸ਼ੂਟਿੰਗ ਕਰਨ ਆਉਣੀ, ਤਾਂ ਉਹਨਾਂ ਨੇ ਮੇਰੇ ਨਾਲ ਮਿਲਣਾ ਤੇ ਵਧੀਆ ਗੱਲਾਂ ਬਾਤਾਂ ਕਰਨੀਆਂ, ਹਮੇਸ਼ਾ ਹੀ ਪੰਜਾਬ ਨੂੰ ਉੱਪਰ ਚੱਕਣ ਦੀਆਂ ਗੱਲਾਂ ਕਰਨੀਆਂ ਵੀ ਪੰਜਾਬ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ ਤੇ ਪੰਜਾਬ ਨੂੰ ਚੰਗ ਪੰਜਾਬ ਨੂੰ ਕਿਵੇਂ ਆਪਾਂ ਚੰਗੀ ਸੇਧ ਦੇ ਸਕਦੇ ਹਾਂ। ਉਵੇਂ ਦਾ ਨੌਜਵਾਨ ਸੀਗਾ।